ਨਕਲੀ ਪੁਲਿਸ ਸਟicker ਅਤੇ VIP ਸਟicker ਲਾਉਣ ਵਾਲੀਆਂ ਗੱਡੀਆਂ ਦੀ ਹੁਣ ਖੈਰ ਨਹੀਂ ਲੁਧਿਆਣਾ ਪੁਲਿਸ ਨੇ ਕੱਸਿਆ ਸਿਕੰਜਾ ਲੁਧਿਆਣਾ ਪੁਲਿਸ ਵੱਲੋਂ ਇੰਨਾ ਦਿਨਾਂ ਵਿੱਚ VIP ਸਟicker ਪੁਲਿਸ ਤੇ ਲੱਗੇ ਸਟicker ਦੀਆਂ ਗੱਡੀਆਂ ਸੜਕਾਂ ਤੇ ਹਰਲ-ਹਰਲ ਕਰ ਰਹੀਆਂ ਹਨ ਲੁਧਿਆਣਾ ਪੁਲਿਸ ਨੇ ਬਾਈਪਾਸ ਉੱਪਰ ਚੈਕਿੰਗ ਕਰਦੇ ਹੋਏ ਪੁਲਿਸ ਦੇ ਲੱਗੇ ਹੋਏ ਸਟicker ਕਾਲੀਆਂ ਫਿਲਮਾਂ VIP ਲੱਗੇ ਸਟicker ਦੀਆਂ ਗੱਡੀਆਂ ਰੋਕ ਕੇ ਚਲਾਨ ਕਟੇ ਹਦੀ ਬੜੀ ਕੀ ਕਹਿਣਾ ਚਾਹੁੰਦੇ ਜਿਹੜੀਆਂ ਦੋ ਗੱਡੀਆਂ ਜਿਹੜੀ ਕਾਲੇ ਸ਼ੀਸ਼ੇ ਦੇ ਲੱਗੇ ਪੜਦੇ ਨਾਲ 50% ਸਟicker ਲੱਗੇ ਸੀ ਅੱਜ ਇੱਥੇ ਕਾਰੋਬਾਰਾਂ ਦੇ ਵਿੱਚ ਘਟਕਣ ਦੀ ਕਮਿਸ਼ਨ ਦੇ ਚੇਅਰਮੈਨ ਮਨਜੋਗ ਇਕਬਾਲ ਸਿੰਘ ਜੀ ਲਾਲਕਾ ਉਹਨਾਂ ਨੇ ਆਉਣਾ ਸੀ ਤੇ ਜਿੱਥੇ ਉਹਨਾਂ ਨੇ ਆਉਣਾ ਸੀ ਉਹਨਾਂ ਦਾ ਫੰਕਸ਼ਨ ਸੀਗਾ ਟਰਾਈਸਾਈਕਲ ਬੰਨੜੇ ਸੀਗੇ ਤੇ ਉਸ ਜਗ੍ਹਾ ਤੇ ਥੋੜਾ ਅਸੀਂ ਟ੍ਰੈਫਿਕ ਦਾ ਅਰੇਂਜਮੈਂਟ ਕੀਤਾ ਹੋਇਆ ਸੀ ਜੀ ਇਹ ਉਹ ਉਹ ਤੇ ਟ੍ਰੈਫਿਕ ਤੇ ਰੋਡ ਦੇ ਤੇ ਇੱਕ ਗੱਡੀ ਆ ਰਹੀ ਸੀ ਜਿਹਦੇ ਕਾਲੇ ਸ਼ੀਸ਼ੇ ਸੀ ਤੇ ਇੱਕ ਸਟicker ਲੱਗਾ ਸੀ ਪੁਲਿਸ ਦਾ ਉਹਨੂੰ ਚੈੱਕ ਕੀਤਾ ਤੇ ਉਹ ਫਿਰ ਜਿਹੜੇ ਆਪਣੇ ਕਾਲੇ ਫਿਲਮਾਂ اتار ਦਿੱਤੀਆਂ ਕਿਉਂਕਿ ਉਹ ਕਾਨੂੰਨ ਦੇ ਵਿਰੁੱਧ ਆ ਕਾਲੀਆਂ ਫਿਲਮਾਂ ਲਾਉਣੀਆਂ ਮਨਾ ਕੀਤੀਆਂ ਇਸ ਕਰਕੇ ਉਹਨੂੰ ਲਾ ਕੇ ਤੇ ਵੈਰੀਫਾਈ ਕਰਕੇ ਉਹਨਾਂ ਨੂੰ ਘੱਟ ਜਾਣ ਸਰ ਉਹ ਤੇ ਪੰਜਾਬ ਪੁਸ ਦਾ ਸਟicker ਵੀ ਲੱਗਿਆ ਅਸੀਂ ਕਿਹਾ ਇਹ ਗਿਆ ਸਹੀ ਹੈ ਜਾਂ ਗਲਤ ਆ ਦੇਖਿਆ ਜਾਵੇ ਦਾ ਦੇਖੋ ਇਹ ਉਹਨਾਂ ਦਾ ਕੋਈ ਯੂਨੀ ਦੱਸਿਆ ਜਿਹੜੇ ਗੱਡੀ ਡਰਾਈਵ ਕਰ ਰਹੇ ਸੀ ਤੇ ਉਹਨਾਂ ਦਾ ਬ੍ਰਦਰ ਪੁਲਿਸ ਦੇ ਵਿੱਚ ਕੋਈ ਸਰਵਿਸ ਕਰਦਾ ਸੀ ਤੇ ਉਹਨੇ ਲਾਤਾ ਪਰ ਬਟ ਅਸੀਂ ਉਹਨੂੰ ਉਤਾਰ ਦਿੱਤਾ ਜੀ ਨਹੀਂ ਦੇਖਿਆ ਜਾਵੇ ਤਾਂ ਇਹ ਇੱਕ ਛੋਟੇ ਛੋਟੇ ਉਮਰ ਦੇ ਜਿਹੜੇ ਬੱਚੇ ਜਿਹੜੇ 18 20 ਸਾਲ ਦੇ ਬੱਚੇ ਇਹ ਸ਼ਰਤਾਂ ਇਦਾਂ ਇਹ ਕੰਮ ਕਰਦੇ ਆ ਉਹਨੂੰ ਇਹ ਮਾਂ ਪਿਓ ਉਹਨਾਂ ਨੂੰ ਸਮਝਾਉਂਦੇ ਨਹੀਂ ਨਾ ਤਾਂ ਮਾਂ ਪਿਓ ਨੂੰ ਸਮਝਾਉਣਾ ਚਾਹੀਦਾ ਜੀ ਹੁਣ ਪਬਲਿਕ ਨੂੰ ਵੀ ਪਤਾ ਵੇਰ ਆ ਵੀ ਸਾਰੀ ਪਬਲਿਕ ਵੀ ਜਿਹੜੀ 18 ਸਾਲ ਤੋਂ ਘੱਟ ਬੱਚਾ ਕੋਈ ਵੀ ਆ ਡਰਾਈਵ ਨਹੀਂ ਕਰ ਸਕਦਾ ਤੇ ਨਾ ਹੀ ਉਹਨੂੰ ਕਰਨ ਦੀ ਕੋਈ ਆਗਿਆ ਹੈ ਕਰੋ ਉਹਨਾਂ ਉੱਤੇ ਕੋਈ ਕਾਰਵਾਈ ਹੋਊਗੀ ਜੀ ਬੁਲਾਵਾਂਗੇ ਵੈਰੀਫਾਈ ਕਰਕੇ ਲੈ ਭੇਜੇ ਆ ਬੁਲਾਵਾਂਗੇ ਉਹਨਾਂ ਨੂੰ ਵਾਪਸ ਕਿਉਂਕਿ ਉੱਥੋਂ ਪਿੱਛੇ ਗੱਡੀ ਆਈ ਸੀ ਜਿਸ ਦੇ ਉੱਤੇ ਇਨਕਮ ਟੈਕਸ ਦਾ ਸਟਿੱਕਰ ਲੱਗਾ ਹੈ ਉਸ ਵੇਲੇ ਫਿਰ بی.ਆਈ.ਪੀ. ਜਰੂ ਆ ਗਈ ਸੀ ਮੌਕੇ ਤੇ ਇਸ ਕਰਕੇ ਉਹਨਾਂ ਨੂੰ ਥੋੜਾ ਸਾਈਡ ਤੇ ਕਰਨਾ ਪੈ ਗਿਆ ਜੀ ਥੈਂਕ ਯੂ ਅੱਗੇ ਵੀ ਕਾਰਵਾਈਆਂ ਹੁੰਦੀਆਂ ਰਵਗੀਆਂ ਤੇ ਅੱਗੇ ਵੀ ਆਪਾਂ ਪੁਲਿਸ ਜਿੰਨੀ ਵੇਅਰ ਆ ਸਾਰੀ ਕਰਾਂਗੇ ਜੇ ਕੋਈ ਬੰਦਾ ਸਾਨੂੰ ਇਦਾਂ ਦਾ ਸ਼ੱਕੀ ਦਿਸਦਾ ਹੈ ਤਾਂ ਉਹਦੇ ਵਿੱਚ ਅਸੀਂ ਉਹਨੂੰ ਰੋਕ ਕੇ ਚੈੱਕ ਕਰਕੇ ਤਾਂ ਉਹਨੂੰ ਸਾਰੀ ਕਾਰਵਾਈ ਪੂਤੀ ਜਾਊਗੀ ਤਨਵਾ ਤਨ ਦਿਆਨਾ ਤੋਂ ਦੀਪਕ ਰਾਜ ਦੀ ਖਾਸ ਰਿਪੋਰਟ ਆਈਬੀਐਨ 7 ਖਬਰਨਾਮਾ ਹਰ ਖਬਰ ਸੱਚ ਕੇ ਸਾਥ